ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸਿਰ ਧੜ ਦੀ ਬਾਜ਼ੀ ਲੱਗ ਗਈ ਹੈ Congress, ਆਮ ਆਦਮੀ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੇ ਵਿਚਕਾਰ। ਤਿੰਨੋਂ ਪਾਰਟੀਆਂ ਪੂਰਾ ਤਾਮ ਝਾਮ ਝੋਕ ਰਹੀਆਂ ਨੇ। Delhi ਦੇ ਵਿੱਚ 5 ਫਰਵਰੀ ਨੂੰ ਵਿਧਾਨ ਸਭਾ ਦੀਆਂ ਚੋਣਾਂ ਦੀ VOTING ਹੋਵੇਗੀ। ਇੱਧਰ ਸਾਰੀਆਂ ਪਾਰਟੀਆਂ ਵੱਲੋਂ ਤਾਮ ਝਾਮ ਝੋਕਿਆ ਜਾ ਰਿਹਾ ਹੈ, ਅੱਡੀ ਚੋਟੀ ਦੇ ਜ਼ੋਰ ਲਗਾਏ ਜਾ ਰਹੇ ਨੇ। ਲੇਕਿਨ ਇੱਧਰ ਤਿੰਨ ਵਾਰ ਸੱਤਾ ਵਿੱਚ ਰਹਿ ਚੁੱਕੀ ਆਮ ਆਦਮੀ ਪਾਰਟੀ ਦੇ ਪਰਖੱਚੇ ਉੱਡ ਗਏ ਨੇ, ਯਾਨੀ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਭਾਜੜਾਂ ਪੈ ਗਈਆਂ ਨੇ ਕਿ ਆਖਰਕਾਰ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਸਾਡਾ ਵੋਟ ਬੈਂਕ ਕਿਵੇਂ ਡਿੱਗ ਸਕਦਾ ਹੈ। ਯਾਨੀ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਮੌਜੂਦਾ ਮੁੱਖ ਮੰਤਰੀ ਆਤਿਸ਼ੀ ਅਤੇ ਮਨੀਸ਼ ਸਿਸੋਦੀਆ ਵੱਲੋਂ ਜ਼ੋਰ ਲਗਾਏ ਜਾ ਰਹੇ ਨੇ। ਭਾਰਤੀ ਜਨਤਾ ਪਾਰਟੀ ਨੇ ਵੀ ਦਿੱਗਜ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਹੋਏ ਨੇ। Congress ਪਾਰਟੀ ਵੀ ਘੱਟ ਨਹੀਂ ਹੈ, ਉਹਨਾਂ ਨੇ ਵੀ ਆਪਣੇ ਧੜੱਲੇਦਾਰ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਲੇਕਿਨ ਇਹਨਾਂ ਸਰਵਿਆਂ ਨੇ ਭੰਬਲ ਭੂਸੇ ਵਿੱਚ ਪਾ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ। ਲੱਗਦਾ ਹੈ ਕਿ ਸੱਤਾ ਹੱਥਾਂ ਦੇ ਵਿੱਚੋਂ ਗਈ ਅਰਵਿੰਦ ਕੇਜਰੀਵਾਲ ਦੇ ਵਿੱਚੋਂ। ਪਹਿਲਾਂ ਲਿਖ ਕੇ ਦਿੱਤਾ ਜਾਂਦਾ ਸੀ Delhi ਦੇ ਲਾਲੇ ਅਰਵਿੰਦ ਕੇਜਰੀਵਾਲ ਵੱਲੋਂ, 70 ਦੇ ਵਿੱਚੋਂ ਸਾਨੂੰ 60 ਸੀਟਾਂ ਆਉਣਗੀਆਂ, ਲਿਖ ਕੇ 65 ਆਉਣਗੀਆਂ। ਲੇਕਿਨ ਇੱਧਰ ਸਰਦੀ ਦੇ ਵਿੱਚ ਪਸੀਨੇ ਆ ਰਹੇ ਨੇ ਅਰਵਿੰਦ ਕੇਜਰੀਵਾਲ ਨੂੰ। ਸੂਤਰਾਂ ਦੇ ਹਵਾਲੇ ਤੋਂ ਬੜੇ ਵੱਡੇ ਸਰਵੇ ਆਏ ਨੇ ਭਾਰਤੀ ਜਨਤਾ ਪਾਰਟੀ, Congress ਅਤੇ ਆਮ ਆਦਮੀ ਪਾਰਟੀ ਨੂੰ ਲੈ ਕੇ ਕਿਹੜੀ ਪਾਰਟੀ ਦੀ ਸਰਕਾਰ ਬਣੇਗੀ। ਅੱਜ ਐਗਜ਼ਿਟ ਪੋਲ ਨੇ, ਅੱਜ ਸਰਵੇ ਨੇ ਜਿਹੜਾ ਹੈ ਕਲੈਰੀਫਾਈ ਕਰ ਦਿੱਤਾ ਹੈ, ਜਿਸ ਕਰਕੇ ਪਸੀਨੇ ਆ ਗਏ ਨੇ ਸਰਦੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ, ਖਾਸ ਕਰਕੇ ਕਨਵੀਨਰ ਅਤੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ। ਜੇਕਰ ਦੁਬਾਰਾ ਚੌਥੀ ਵਾਰ ਸੱਤਾ ਦੇ ਵਿੱਚ ਸਰਕਾਰ ਨਾ ਆਈ ਤਾਂ ਪਰਖੱਚੇ ਉੱਡ ਜਾਣਗੇ, ਕਿਉਂਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬੜਾ ਵੱਡਾ ਪ੍ਰਭਾਵ ਪਵੇਗਾ। ਕਿਉਂਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਕਹਿ ਰਹੇ ਨੇ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇੱਕ ਵੀ ਸੀਟ ਨਹੀਂ ਮਿਲਣੀ ਪੰਜਾਬ ਤੋਂ। ਉਧਰ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਪਹਿਲੇ ਨੰਬਰ ਤੇ ਹੋਵੇਗੀ Congress ਪਾਰਟੀ, ਦੂਸਰੇ ਨੰਬਰ ਤੇ ਆਮ ਆਦਮੀ ਪਾਰਟੀ ਅਤੇ ਤੀਸਰੇ ਨੰਬਰ ਤੇ ਭਾਰਤੀ ਜਨਤਾ ਪਾਰਟੀ ਹੋਵੇਗੀ। ਯਾਨੀ ਕਿ ਸਭ ਤੋਂ ਵੱਧ ਸੀਟਾਂ ਮਿਲਣਗੀਆਂ Congress ਪਾਰਟੀ ਨੂੰ, ਕਿਉਂਕਿ Congress ਪਾਰਟੀ ਦੀ ਵੇਟ ਕਰ ਰਹੇ ਨੇ Delhi ਦੇ ਲੋਕ। ਯਾਨੀ ਕਿ ਜਿੰਨੀ ਵੀ ਡਿਵੈਲਪਮੈਂਟ ਹੋਈ ਹੈ Delhi ਦੀ ਇਸ 21ਵੀਂ ਸਦੀ ਦੇ ਵਿੱਚ, ਉਹ Congress ਪਾਰਟੀ ਦੀ ਦੇਣ ਹੈ, ਕਿਉਂਕਿ ਸੂਬੇ ਦੇ ਜਿਹੜੇ ਮੁੱਖ ਮੰਤਰੀ ਸੀ ਅਰਵਿੰਦ ਕੇਜਰੀਵਾਲ ਅਤੇ ਕਨਵੀਨਰ ਵੀ ਨੇ, ਉਹਨਾਂ ਵੱਲੋਂ ਧਾਂਦਲੀ ਕੀਤੀ ਗਈ, ਉਹਨਾਂ ਦੇ ਕੱਚੇ ਚਿੱਠੇ ਖੋਲ੍ਹੇ ਗਏ ਸੀਬੀਆਈ, ਵਿਜੀਲੈਂਸ ਅਤੇ ਇੰਟੈਲੀਜੈਂਸ ਅਤੇ ਈਡੀ ਵੱਲੋਂ। ਯਾਨੀ ਕਿ 54 ਕਰੋੜ ਰੁਪਏ ਦੇ ਬੰਗਲੇ ਵਿੱਚ ਰਹਿੰਦੇ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਲੇਕਿਨ ਉਂਝ ਕਹਿੰਦੇ ਨੇ ਕਿ ਅਸੀਂ ਆਮ ਲੋਕ ਹਾਂ, ਆਮ ਲੋਕਾਂ ਦੀ ਪਾਰਟੀ ਹੈ। ਅੱਖਾਂ ਖੁੱਲ੍ਹ ਗਈਆਂ ਨੇ ਅਰਵਿੰਦ ਕੇਜਰੀਵਾਲ ਦੀਆਂ, ਇਧਰੋਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ। ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਹੁੱਬ ਹੁੱਬ ਕੇ ਪ੍ਰਚਾਰ ਕਰ ਰਹੇ ਨੇ, ਉਹਨਾਂ ਸਾਰਿਆਂ ਦੇ ਪੜਕੱਚੇ ਉੱਡ ਗਏ ਨੇ, ਘਬਰਾ ਗਏ ਨੇ ਕਿ ਕੀ ਬਣੇਗਾ, ਕਿਉਂਕਿ ਓਨੀ ਸਪੋਰਟ, ਓਨਾ ਰਿਸਪੌਂਸ ਨਹੀਂ ਮਿਲ ਰਿਹਾ ਜਿੰਨਾ ਕਿ ਪਿਛਲੀਆਂ ਦੋ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲਿਆ ਸੀ। ਉਧਰ ਦਹਾੜਾਂ ਮਾਰਦੇ ਨਜ਼ਰ ਆ ਰਹੇ ਨੇ Congress ਪਾਰਟੀ ਦੇ ਉਮੀਦਵਾਰ। Congress ਪਾਰਟੀ ਦੇ ਉਮੀਦਵਾਰ ਕਹਿ ਰਹੇ ਨੇ ਕਿ ਜਿੱਤ ਪੱਕੀ ਹੈ, ਸਿਰਫ ਐਲਾਨ ਹੋਣਾ ਬਾਕੀ ਹੈ। ਸੂਤਰ ਦੱਸਦੇ ਨੇ ਕਿ Congress ਪਾਰਟੀ ਦੀ ਸਰਕਾਰ ਸੰਪੂਰਨ ਬਹੁਮਤ ਲੈ ਕੇ Delhi ਦੇ ਵਿੱਚ 8 ਫਰਵਰੀ ਨੂੰ ਸਰਕਾਰ ਬਣਾਉਣ ਜਾ ਰਹੀ ਹੈ। ਧੰਨਵਾਦ।